ਮੈਂ ਇਹ ਚੀਜ਼ਾਂ ਤੋਂ ਡਰਦੀ ਨਹੀਂ ਕਿ ਜਿਹੜੀ ਚੀਜ਼ ਨਹੀਂ ਗਲਤ ਹੈ, ਜਿੱਥੇ ਮੈਂ ਕਿਹੜੇ ਕਿਸੇ ਦਾ ਮਰਡਰ ਕਰਤਾ ਹੈ ਕਿ ਮੈਂ ਡਰਾਂ ਕਿਸੇ ਤੋਂ। ਆਪਣੇ ਹੀ ਬੰਦੇ ਬੈਠ ਕੇ ਤੁਹਾਡੇ ਤੇ ਉਹੀ ਪਰਚੇ ਕਰਾਉਂਦੇ ਕਿ ਨਹੀਂ ਜੀ, Payal Param ਹੁੱਲੜਬਾਜੀ ਦਾ ਉਹ ਕਰ ਰਹੀ ਹੈ ਕਿ ਥਾਪੀਆਂ ਮਾਰ ਕੇ ਦੱਸ ਰਹੀ ਕਿ ਲੜੋ ਮੇਰੇ ਨਾਲ।
ਹੂੰ। ਇੱਕ ਜਿਹੜੀ ਕਲਿੱਪ ਹੈ ਸੋਸ਼ਲ ਮੀਡੀਆ ਤੇ ਕਾਫੀ viral ਹੋ ਰਹੀ ਹੈ, ਕੋਈ ਕਿਸੇ ਦਾ podcast ਹੁੰਦਾ ਤੇ ਉਹ ਇੱਕ ਲਿਸਟ ਦੇ ਵਿੱਚ ਤੁਹਾਡਾ ਨਾਮ ਲੈ ਦਿੰਦੇ ਨੇ। ਤੁਹਾਡਾ ਹੀ ਨਾਮ ਕਿਉਂ ਲਿਆ ਉਹਨਾਂ ਨੇ? ਕੁੜੀਆਂ ਤਾਂ ਹੋਰ ਵੀ ਨੇ।
ਜਿਹੜੀ ਇਮੇਜ ਇੰਨੀ ਵਧੀਆ ਕ੍ਰੀਏਟ ਹੋਈ ਸੀਗੀ, ਉਹ ਇੱਕ ਮਿੰਟ 'ਚ ਚੁਟਕੀ 'ਚ ਖਤਮ ਹੋ ਗਈ, ਦੂਰ ਹੋ ਗਈ ਮੈਂ ਉਹ ਚੀਜ਼ਾਂ ਤੋਂ।
ਹੂੰ
ਆਹ ਵਿੱਚ ਜੇ ਅਸੀਂ ਕੁੜੀਆਂ ਕੁੜੀਆਂ ਨੇ ਮਿਲ ਕੇ ਛਬੀਲ ਲਗਾਈ ਸੀਗੀ, ਉੱਥੇ ਮੈਂ ਦਮਾਲਾ ਬੰਨਿਆ ਸੀਗਾ, ਜਿਹੜੀ ਉਹ ਵੀ ਕੰਟਰੋਵਰਸੀ 'ਚ ਲਿਆ ਗਿਆ ਕਿ ਦਮਾਲਾ ਬੰਨ੍ਹ ਕੇ ਪੱਟਾਂ ਤੇ ਥਾਪੀਆਂ ਮਾਰ ਰਹੀ।
ਹੂੰ ਹੂੰ। Payal Param ਨੂੰ ਕਈ ਲੋਕ ਤਾਂ ਇਹ ਵੀ ਕਹਿੰਦੇ ਹੋਣਗੇ ਕਿ ਤੇਰਾ ਪਿਓ ਗ੍ਰੰਥੀ ਸਿੰਘ ਹੈ, ਪਰ ਤੂੰ ਇੰਸਟਾਗ੍ਰਾਮ ਤੇ ਇਹ ਚੀਜ਼ਾਂ ਕਰਦੀ, ਤੈਨੂੰ ਸ਼ਰਮ ਨਹੀਂ ਆਉਂਦੀ?
ਬੜਾ ਕੁਛ ਬੜਾ ਕੁਛ ਬੜਾ ਕੁਛ ਬੋਲਦੇ ਆ, ਬੜਾ ਕੁਛ ਹੀ। ਹੁਣ ਇਹ ਮੇਰੀ ਲਾਈਫ ਆ, ਮੇਰੇ ਪਿਓ ਨੂੰ ਪਤਾ ਵਾ, ਮੇਰੀ ਫੈਮਿਲੀ ਨੂੰ ਪਤਾ ਵਾ ਕਿ ਮੈਂ ਕੀ ਕਰਦੀ ਕੀ ਨਹੀਂ। ਮੈਂ ਇੱਦਾਂ ਤਾਂ ਨਹੀਂ ਹੈਗੀ ਕਿ ਚਲੋ ਮੈਂ ਗੰਦ ਪਾ ਰਹੀ ਹਾਂ।
ਅਜਿਹਾ ਕੀ ਕੰਮ ਕਰਦੀ ਹੈ ਕਿ Payal Param ਇੰਨੇ ਮਹਿੰਗੇ ਮਹਿੰਗੇ ਕੱਪੜੇ ਪਾਉਂਦੀ ਹੈ, ਫਲੈਟ ਲਏ ਹੋਏ ਨੇ?
ਇਹ ਗੱਲ ਅੱਜ ਸਾਰਿਆਂ ਨੂੰ ਕੈਮਰੇ ਤੇ ਸੱਚ ਦੱਸਣ ਲੱਗੀ ਮੈਂ। ਇਹ ਚੀਜ਼ਾਂ ਕਦੇ ਕੰਟਰੋਵਰਸੀ 'ਚ ਕਿਉਂ ਨਹੀਂ ਆਈਆਂ ਕਿ Payal ਨੇ ਚੰਗੇ ਕੰਮ ਵੀ ਕੀਤੇ ਆ? ਹਮੇਸ਼ਾ ਇਹ ਕਿਉਂ ਨਹੀਂ ਚੱਕਿਆ ਜਾਂਦਾ?
ਇਹ ਲਾਈਫ ਕਿਉਂ ਨਹੀਂ ਚੱਲਿਆ ਜਾਣੀ ਫਿਰ?
Payal ਕੰਟਰੋਵਰਸੀਆਂ 'ਚ ਆਉਂਦੀ, Payal ਦੀ ਇਹ ਚੀਜ਼ਾਂ ਕਿਉਂ ਨਹੀਂ? ਵਿਆਹ ਕੀਤੇ Payal Param ਨੇ ਦੋ ਕੁੜੀਆਂ ਦੇ ਖੁਦ ਆਪਣੇ ਪੈਸਿਆਂ ਤੋਂ, ਉਹ ਕਿਉਂ ਨਹੀਂ ਦਿਖਾਇਆ ਕਦੇ ਕਿਸੇ ਨੇ? ਮੈਂ ਤਾਂ ਸਟੋਰੀਆਂ ਪਾ ਕੇ ਦੱਸਦੀ ਨਹੀਂ ਹੈਗੀ।
ਹੁਣ Payal Param ਸਿਆਣੀਆਂ ਗੱਲਾਂ ਕਰਕੇ ਆਪਣੇ ਪਿਛਲੇ ਕਿੱਤਿਆਂ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਪਰਦੇ ਕੀ ਪਾਣੇ ਆ, ਜਿਹੜੀ ਗੱਲ ਸੱਚ ਹੈ ਉਹ ਸੱਚ ਹੀ ਹੈ। ਆਪਾਂ ਕਿਉਂ ਝੂਠ ਕਿਸੇ ਤੋਂ ਬੋਲਣਾ ਕਿ ਹਾਂ ਆਪਾਂ ਇਦਾਂ ਦੇ ਆ।
ਹੂੰ।
ਪਰ ਜਿੱਥੇ ਗਰਾਰੀ ਅੜ ਗਈ ਹੈ ਕਿ ਹਾਂ ਜੇ ਕੋਈ ਉੱਚੀ ਨੀਚੀ ਕਰਦਾ ਫਿਰ ਤਾਂ ਤੁਹਾਨੂੰ ਵੀ ਪਤਾ ਕੋਈ ਸੁਣਦਾ ਨਹੀਂ ਅੱਜ ਦੀ ਡੇਟ 'ਚ।
ਅਜਿਹਾ ਕੀ ਹੋ ਜਾਂਦਾ ਹੈ ਕਿ ਇੱਕ ਪਿੰਡ ਤੋਂ ਉੱਠ ਕੇ ਆਈ ਕੁੜੀ ਚੰਡੀਗੜ੍ਹ ਦੇ ਵਿੱਚ ਆ ਕੇ ਇਸ ਤਰ੍ਹਾਂ ਦੀ ਬਣ ਜਾਂਦੀ ਹੈ?
ਹਵਾ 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 ਬਸ ਕੁੜੀਆਂ ਵਿਗਾੜਨ ਵਾਲੀਆਂ ਬਹੁਤ ਹੁੰਦੀਆਂ, ਸੁਧਾਰਨ ਵਾਲੀਆਂ ਬਹੁਤ ਘੱਟ ਹੁੰਦੀਆਂ।
ਇੱਕ ਦੂਜੇ ਦੀ ਹਵਾ ਲੱਗਦੀ ਹੈ।
ਕਦੇ ਤੁਸੀਂ ਕਿਸੇ ਦੀ ਗੱਡੀ 'ਚ ਉਤਰ ਕੇ ਕਿਸੇ ਮੁੰਡੇ ਦੀ ਗੱਡੀ 'ਚ ਬਹਿਣਾ, ਉਹਦੀ 'ਚ ਉਤਰ ਕੇ ਉੱਧਰ ਗੱਡੀ 'ਚ ਬਹਿਣਾ, ਇਹ ਸਟੈਂਡਰਡ ਨਹੀਂ ਹੁੰਦਾ। ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ। ਲੋਕਾਂ ਨੇ ਸਾਹਮਣੇ ਵਾਲੇ ਨੇ ਸਾਨੂੰ ਕਹਿਣਾ ਕਿ ਲੈ ਇਹ ਤਾਂ ਇਹਦੇ ਨਾਲ ਤੁਰੀ ਫਿਰਦੀ ਸੀ, ਇਹ ਤਾਂ ਇਹਦੇ ਨਾਲ। ਕੁੜੀਆਂ ਅੱਜ ਕੱਲ੍ਹ ਦੇਖਦੀਆਂ ਗੱਡੀਆਂ, ਪੈਸੇ, ਕਿ ਬਸ ਇਹ ਚੀਜ਼ਾਂ ਕੋਲ ਹੋਵੇ ਤਾਂ ਉਹ ਬਸ ਪਰ ਲੱਗੇ ਹੁੰਦੇ, ਬਸ ਲੱਗੇ। ਸਹੁੰ ਲੱਗੇ ਮੈਨੂੰ mohali ਸ਼ਹਿਰ ਬਿਲਕੁਲ ਪਸੰਦ ਨਹੀਂ ਹੈਗਾ, ਬਿਲਕੁਲ ਵੀ ਨਹੀਂ।
ਇਹ ਇੱਕ ਅੱਡ ਦੁਨੀਆ ਹੈ ਜਿੱਥੇ ਬਹੁਤ ਕੁਝ ਐਦਾਂ ਦਾ ਹੋਈ ਜਾਂਦਾ ਜਿਨ੍ਹਾਂ ਤੋਂ ਅਸੀਂ ਅਣਜਾਣ ਆ।
ਬਦਨਾਮੀ ਦਾ ਘਰ ਹੈ।
ਅੱਛਾ, 3b2 ਦੀ ਕੀ ਸੱਚਾਈ ਹੈ? ਕਹਿੰਦੇ ਸੈਟਰਡੇ ਨੂੰ ਉੱਥੇ ਜਦੋਂ ਗੱਡੀਆਂ ਲੈ ਕੇ ਮੁੰਡੇ ਘੁੰਮਦੇ ਨੇ ਤੇ ਕੁੜੀਆਂ ਖੜੀਆਂ ਹੁੰਦੀਆਂ ਨੇ ਕਿ ਸਾਨੂੰ ਕੋਈ ਮੁੰਡਾ ਆਪਣੀ ਗੱਡੀ 'ਚ ਬਿਠਾਵੇ ਤੇ ਅਸੀਂ ਕਲੱਬ 'ਚ ਜਾਈਏ।
ਮੈਂ 3b2 ਦਾ ਦੱਸਾਂ, ਕੋਈ ਟਾਈਮ ਸੀ 3b2 ਬਹੁਤ ਵਧੀਆ ਸੀ, ਬਹੁਤ ਘੈਂਟ। ਹੁਣ ਤੇ ਡੇਲੀ ਅਸੀਂ ਕੱਲ੍ਹ ਵੀ I think ਕੱਲ੍ਹ ਗਏ ਸੀਗੇ, ਅੱਡਾ ਹੀ ਬਣ ਚੁੱਕਿਆ ਕਿ ਇਹ ਕਹਿ ਲਓ ਕਿ 3b2 ਚ ਮਾੜਾ ਨਹੀਂ ਕਹਿ ਸਕਦੇ, ਇਹ ਮਾੜਾ ਲੋਕਾਂ ਨੇ ਬਣਾਇਆ ਵਾ।
ਉਹ ਇੱਕ ਅੱਡਾ ਬਣ ਚੁੱਕਾ।
3b2 ਮਾੜਾ ਨਹੀਂ ਹੈਗਾ, ਮਾੜੇ ਲੋਕਾਂ ਨੇ ਬਣਾਇਆ ਜਿਹੜੇ ਉੱਥੇ ਦੀ ਮੰਡੀਰ ਆਉਂਦੀ, ਉੱਥੇ ਦੀਆਂ ਕੁੜੀਆਂ।
ਹੂੰ।